ਸਾਡੇ ਘਰ ਨੂੰ ਬਚਾਇਆ ਜਾਏ। ਬੈਂਕ ਵਾਲੇ ਸਾਡੇ 'ਤੇ ਬਹੁਤ ਦਬਾਅ ਪਾ ਰਹੇ ਨੇ। ਸਾਡੇ ਕੋਲ ਇਹੋ ਜਿਹਾ ਕੋਈ ਉਹ ਨਹੀਂ ਹੈ ਕਿ ਅਸੀਂ ਲੋਨ ਜੋ ਹੈ ਚੁਕਾ ਸਕੀਏ। ਸਾਡੀ ਇਹੀ ਬੇਨਤੀ ਹੈ ਜੀ, ਸਾਡਾ ਘਰ ਬਚਾਇਆ ਜਾਏ ਅਤੇ ਲੋਨ ਦੀ ਮਾਫੀ ਕੀਤੀ।
ਤੁਸੀਂ ਦੇਖ ਰਹੇ ਹੋ On Air ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਖਬਰ ਸਾਂਝੀ ਕਰ ਰਹੇ ਹਾਂ ਖਰੜ ਦੀ, ਜਿੱਥੇ ਇੱਕ ਅਜਿਹਾ ਘਰ ਵੀ ਹੈ ਜਿਸ ਦੇ ਵਿੱਚ ਜਿਸ ਦੀ ਕੰਧਾਂ ਦੇ ਵਿੱਚ ਆਂਸੂਆਂ ਦੀ ਗੂੰਜ ਸੁਣਾਈ ਦਿੰਦੀ ਹੈ, ਮਾਪਿਆਂ ਦੀ ਯਾਦ ਸੁਣਾਈ ਦਿੰਦੀ ਹੈ। ਜੀ ਹਾਂ, ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ, ਮਾਮਲਾ ਖਰੜ ਦਾ ਹੈ, ਜਿੱਥੇ ਇੱਕ ਮਾਪਿਓ ਨੇ ਆਪਣੇ ਬੱਚਿਆਂ ਦਾ ਭਵਿੱਖ ਵਧੀਆ ਬਣਾਉਣ ਦੇ ਲਈ ਲੋਨ ਲਿਆ ਸੀ, ਘਰ ਬਣਾਉਣ ਦੇ ਲਈ ਲੋਨ ਲਿਆ ਸੀ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਜੋ ਹੈ ਦਮ ਤੋੜ ਦਿੱਤਾ। ਮਾਂ ਮਾਂ ਨੇ ਪੀਜੀਆਈ ਦੇ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ ਤੇ ਪਿਤਾ ਨੇ ਵੀ ਲੋਨ ਚੁਕਾਉਣ ਤੋਂ ਪਹਿਲਾਂ ਹੀ ਜੋ ਹੈ ਦਮ ਤੋੜ ਦਿੱਤਾ। ਤੇ ਮਾਮਲਾ ਸਾਹਮਣੇ ਆ ਰਿਹਾ ਖਰੜ ਤੋਂ, ਜਿੱਥੇ ਬੱਚਿਆਂ ਨੇ ਤੇ ਉਹਨਾਂ ਦੀ ਦਾਦੀ ਨੇ ਗੁਹਾਰ ਲਗਾਈ ਹੈ, ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ ਕਿ ਉਹਨਾਂ ਦੇ ਮਾਪਿਆਂ ਨੇ ਜੋ ਲੋਨ ਲਿਆ ਸੀ ਉਸ ਨੂੰ ਹੀ ਲੈ ਕੇ ਜੋ ਹੁਣ ਬੈਂਕ ਵਾਲੇ ਹਨ ਉਹਨਾਂ ਨੂੰ ਤੰਗ ਕਰ ਰਹੇ ਹਨ ਤੇ ਉਹਨਾਂ ਦਾ ਘਰ ਜ਼ਬਤ ਕਰਨਾ ਚਾਹੁੰਦੇ ਹਨ। ਬੱਚਿਆਂ ਨੇ ਆਪਣੇ ਮਾਪਿਆਂ ਦੇ ਲਈ ਗੁਹਾਰ ਲਗਾਈ ਹੈ, ਮਾਪਿਆਂ ਨੂੰ ਯਾਦ ਕਰਦਿਆਂ ਉਹਨਾਂ ਦੀ ਸਾਰੀ ਇੱਕ ਇੱਕ ਗੱਲ ਦੱਸੀ ਹੈ ਕਿ ਕਿਵੇਂ ਉਹ ਮਾਪਿਆਂ ਨਾਲ ਆਪਣੇ ਰਹਿੰਦੇ ਸਨ, ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਸਨ, ਪਰ ਇੱਕੋ ਦਮ ਹੀ ਹਨੇਰੀ ਆਈ ਤੇ ਮਾਪਿਆਂ ਨੇ ਦਮ ਤੋੜ ਦਿੱਤਾ। ਤੇ ਇਸੇ ਨੂੰ ਲੈ ਕੇ ਜੋ ਹੁਣ ਮਦਦ ਦੀ ਗੁਹਾਰ ਲਗਾ ਰਹੇ ਸਨ ਕਿ ਹਾਂ ਸਾਡਾ ਘਰ ਸਾਡੇ ਕੋਲੋਂ ਨਾ ਖੋਇਆ ਜਾਵੇ। ਮਾਂ ਬੱਚਿਆਂ ਨੇ ਰੋ ਰੋ ਕੇ ਆਪਣਾ ਹਾਲ ਬਿਆਨ ਕੀਤਾ ਹੈ। ਕੀ ਹਾਲ ਬਿਆਨ ਕੀਤਾ ਹੈ, ਤੁਸੀਂ ਆਪ ਹੀ ਸੁਣ ਲਵੋ।
ਮਸਲਾ ਇਹ ਕਿ ਸਾਨੂੰ ਬੈਂਕ ਵਾਲੇ ਬਹੁਤ ਤੰਗ ਕਰ ਰਹੇ, ਬੱਚਿਆਂ ਦੇ ਜਿਹੜੇ ਮਾਂ ਬਾਪ ਦੋਨੋਂ ਚਲੇ ਗਏ ਆ, ਕੋਈ ਹੈ ਨਹੀਂ।
ਹੂੰ
ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ, ਸਾਡਾ ਦਬਾਅ ਬਹੁਤ ਪਾ ਰਹੇ ਆ ਬੈਂਕ ਵਾਲੇ ਤੇ ਕਬਜ਼ਾ ਲੈਣਾ ਚਾਹ ਰਹੇ ਸਾਡੇ ਕੋਲ।
ਹੂੰ ਹੂੰ ਤਾਂ ਬੈਂਕ ਤੁਸੀਂ ਕੋਈ ਲੋਨ ਲਿਆ ਹੋਇਆ ਸੀਗਾ ਜੀ?
ਬੈਂਕ ਕੋਲੋਂ ਬੇਟੇ ਨੇ ਲਿੱਤਾ ਹੋਇਆ ਸੀਗਾ ਜੀ।
ਜੀ।
ਇਸ ਕੋ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ ਕਿ ਸਾਡੀ ਕੋਈ ਹੈਲਪ ਕੀਤੀ ਜਾਵੇ। ਮੇਰੇ ਬੱਚੇ ਦੋ ਇਹਨਾਂ ਨੂੰ ਛੱਡ ਕੇ ਚਲੇ ਗਏ।
ਕਿੰਨੇ ਚਿਰਾਂ ਤੋਂ ਦਬਾਅ ਪਾ ਰਹੇ ਸੀਗੇ ਬੈਂਕ ਵਾਲੇ?
ਅਹ ਹੋਏ ਡੇਢ ਦੋ ਸਾਲ ਹੋ ਚੁੱਕੇ।
ਬੈਂਕ ਦਾ ਨਾਮ ਨਾਮ ਪਤਾ ਤੁਹਾਨੂੰ?
ਟਾਟਾ ਕੈਪੀਟਲ ਹੈ।
ਟਾਟਾ। ਬੱਚੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਆਪਣਾ ਨਾਮ ਦੱਸ ਦਿਓ।
ਸਾਡੀ ਮੇਰਾ ਨਾਮ ਸਿਮੋਨ ਵਰਮਾ ਹੈ। ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਜੀ, ਸਾਡੇ ਘਰ ਨੂੰ ਬਚਾਇਆ ਜਾਏ। ਬੈਂਕ ਵਾਲੇ ਸਾਡੇ 'ਤੇ ਬਹੁਤ ਦਬਾਅ ਪਾ ਰਹੇ ਨੇ। ਸਾਡੇ ਕੋਲ ਇਹੋ ਜਿਹਾ ਕੋਈ ਉਹ ਨਹੀਂ ਹੈ ਕਿ ਅਸੀਂ ਲੋਨ ਜੋ ਹੈ ਚੁਕਾ ਸਕੀਏ। ਸਾਡੀ ਇਹੀ ਬੇਨਤੀ ਹੈ ਜੀ, ਸਾਡਾ ਘਰ ਬਚਾਇਆ ਜਾਏ ਅਤੇ ਲੋਨ ਦੀ ਮਾਫੀ ਦਿੱਤੀ ਜਾਏ।
ਪੁੱਤ, ਕਿਹੜਾ ਏਰੀਆ ਹੈ ਇਹ? ਏਰੀਆ ਦੱਸਿਆ ਜਾਵੇ, ਇਹ ਗ- ਕਿਹੜੀ ਜਗ੍ਹਾ ਹੈ?
ਜੀ ਗਿੱਲ ਹਵੇਲੀ ਖਰੜ ਹੈ, ਪੋਲਟ ਹੋਮਸ।
ਹੂੰ ਜੀ। ਤਾਂ ਪੁੱਤ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
मैं यही कहना चाहता हूँ कि मेरा घर बच जाए, हमारे घर हमारे ऊपर एक छत रहे, बैंक वालों पे दबाव ज़्यादा ना ज़्यादा।
ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਅੱਖਾਂ 'ਚ ਵੀ ਪਾਣੀ ਆ ਚੁੱਕਾ, ਬਜ਼ੁਰਗ ਵੀ ਰੋ ਰਹੇ ਇਸ ਗੱਲ ਨੂੰ ਕਿ ਦੇਖੋ, ਜਦੋਂ ਕਿਸੇ ਦੇ ਸਿਰ ਤੋਂ ਛੱਤ ਜਾਂਦੀ ਹੈ ਤਾਂ ਉਹ ਕਿੰਨਾ ਦੁੱਖ ਹੁੰਦਾ ਆ। ਤਾਂ ਇੱਥੇ ਸਾਡੇ ਖਰੜ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਅਮਨ ਸ਼ਰਮਾ ਜੀ ਵੀ ਇੱਥੇ ਆਏ ਨੇ ਇਹਨਾਂ ਦੇ ਹਾਲ ਚਾਲ ਪੁੱਛਣ ਵਾਸਤੇ। ਤਾਂ ਬੈਂਕ ਵਾਲਿਆਂ ਨੂੰ ਅਪੀਲ ਵੀ ਕਰਨਗੇ ਕਿ ਇਹਨਾਂ ਬੱਚਿਆਂ ਦੇ ਸਿਰ ਦੇ ਉੱਤੇ ਜਦੋਂ ਉਹਨਾਂ ਦੇ ਮਾਪਿਆਂ ਨਹੀਂ ਰਹੇ ਤਾਂ ਇਹਨਾਂ ਦੀ ਛੱਤ ਕਿਉਂ ਖੋਈ ਜਾ ਰਹੀ ਹੈ। ਤਾਂ ਉਹਨਾਂ ਨਾਲ ਵੀ ਸਵਾਲ ਕਰਾਂਗੇ ਕਿ ਉਹ ਇਹਨਾਂ ਦੀ ਕਿ- ਕਿੱਦਾਂ ਇਹਨਾਂ ਦੀ ਮਦਦ ਕਰਨਗੇ, ਕਿੱਦਾਂ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣਗੇ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਰਾਮ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੱਤਰਾ ਜੀ ਪਤਾ ਲੱਗਿਆ ਸੀਗਾ ਕਿ ਇਹ ਬੱਚੇ ਆ ਜਿਹੜੇ ਦੋਨੋਂ, ਇਹਨਾਂ ਦੇ ਮਦਰ ਫਾਦਰ ਨਹੀਂ ਹੈਗੇ ਦੁਨੀਆ 'ਚ, ਇਹ ਉਹਨਾਂ ਦੇ ਦਾਦੀ ਜੀ ਆ। ਇਹ ਤਿੰਨ ਜੀ ਆ ਜਿਹੜੇ ਇਹ ਵਾਲਟ ਹੋਮ ਦੇ ਵਿੱਚ ਇੱਥੇ ਅਹ, ਰਹਿ ਰਹੇ ਆ।
ਹੂੰ
ਤੇ ਇਹਨਾਂ ਦੇ ਫਾਦਰ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਲੋਨ ਲਿੱਤਾ ਸੀ ਤੇ ਤੇਈ ਜਾਂ ਚੌਵੀ ਤੱਕ ਇਹ ਕਿਸ਼ਤ ਵੀ ਭਰਦੇ ਰਹੇ। ਪਰ ਇੱਥੇ ਬੈਂਕ ਦੀ ਜਿਹੜੀ ਸਭ ਤੋਂ ਬੜੀ ਗਲਤੀ ਆ ਉਹ ਇਹ ਹੈ ਕਿ ਅਸੀਂ ਖੁਦ ਦੇਖਦੇ ਹਾਂ, ਬੰਦਾ ਲੋਨ ਕਰਾਉਂਦਾ ਤਾਂ ਕੋਈ ਵੀ ਬੈਂਕ ਆ ਉਹ ਪਹਿਲਾਂ ਇੰਸ਼ੋਰਡ ਕਰਦਾ ਉਸ ਬੰਦੇ ਨੂੰ।
ਹੂੰ
ਉਹਨਾਂ ਨੇ ਪਤਾ ਨਹੀਂ ਇੰਸ਼ੋਰੈਂਸ ਕੀਤੀ ਆ ਉਹਨਾਂ ਦੀ, ਜਿਹਦਾ ਕੀਤੀ ਆ ਫਿਰ ਉਹਨਾਂ ਦੀ ਗਲਤੀ ਆ ਕਿ ਉਹ ਇਹਨਾਂ ਨੂੰ ਬੱਚਿਆਂ ਤੇ ਦਬਾਅ ਬਣਾ ਰਹੇ ਆ।
ਹੂੰ
ਪਰ ਜੇ ਉਹਨਾਂ ਨੇ ਨਹੀਂ ਕੀਤੀ ਤਾਂ ਉਦੋਂ ਵੀ ਬੜੀ ਗਲਤੀ ਆ ਕਿ ਇਹ ਜਿਹੜੇ ਬੱਚੇ ਆ, ਜੇ ਇਹਨਾਂ ਦਾ ਇਹ ਜਿਹੜੀ ਇਹ ਛੱਤ ਹੈ ਇਹ ਜੇ ਚਲੇ ਜਾਂਦੀ ਹੈ, ਜਿੱਦਾਂ ਮੈਂ ਇਹਨਾਂ ਨੂੰ ਪੁੱਛ ਕੇ ਹਟਿਆ ਸਾਰਾ ਕੁਝ, ਤਾਂ ਇਹ ਕਿੱਥੇ ਜਾਣਗੇ?
ਹੂੰ ਹੂੰ ਹੂੰ
ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ।
ਹੂੰ
ਤੇ ਮੈਂ ਆਪਣੇ ਸ਼ਹਿਰ ਖਰੜ ਨੂੰ ਪਲੀਜ਼, ਹੋਰ ਇੱਧਰ ਉੱਧਰ ਦੀਆਂ ਖਬਰਾਂ ਬਹੁਤ ਚੱਲਦੀਆਂ, ਉਹਨੂੰ ਸੁਣਿਆ ਜਾਂਦਾ, ਇਸ ਖਬਰ ਨੂੰ ਸੀਰੀਅਸਲੀ ਲੈ ਕੇ ਸ਼ਹਿਰ ਖਰੜ ਨੂੰ ਜਿਹੜੇ ਲੋਕ ਸਮਾਜ ਸੇਵਾ ਦਾ ਦਰਦ ਰੱਖਦੇ ਆ ਮਨ 'ਚ, ਉਹਨਾਂ ਨੂੰ ਬੇਨਤੀ ਹੈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੱਲ੍ਹ ਨੂੰ ਸਵੇਰੇ ਨੌ ਵਜੇ ਦਾ ਨੋਟਿਸ ਹੈ ਇਹਨਾਂ ਨੂੰ ਤੇ ਕਿ ਬੈਂਕ ਨੇ ਕਬਜ਼ਾ ਲੈਣਾ।
ਹੂੰ ਹੂੰ ਹੂੰ
ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਮੈਂ ਜ਼ਰੂਰ ਪਹੁੰਚੂੰਗਾ ਇੱਥੇ।
ਹੂੰ
ਜਿੰਨੇ ਵੀ ਮੇਰੇ ਭਾਈ ਭੈਣ ਹੈ ਜਿਹੜੇ ਦਰਦ ਰੱਖਦੇ ਆ ਸਮਾਜ ਦਾ, ਉਹਨਾਂ ਨੂੰ ਅਪੀਲ ਹੈ ਮੇਰੀ ਦੋਨੋਂ ਹੱਥ ਜੋੜ ਕੇ ਕਿ ਇਹਨਾਂ ਬੱਚਿਆਂ ਦਾ ਸਾਥ ਦਿੱਤਾ ਜਾਵੇ ਤੇ ਇਹਨਾਂ ਦਾ ਜਿਹੜਾ ਇਹ ਘਰ ਹੈ ਇਹਨੂੰ ਕਿਸੇ ਵੀ ਕੀਮਤ ਤੇ ਇਹਨਾਂ ਕੋਲੋਂ ਜਾਣ ਨਾ ਦਿੱਤਾ ਜਾਵੇ।
ਹੂੰ
ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਮੈਂ ਇਹ ਕਹਿਣਾ ਕਿ ਅਸੀਂ ਪੂਰਾ ਜ਼ੋਰ ਲਾਵਾਂਗੇ ਕਿ ਜਿਹੜੇ ਇਹ ਬੱਚੇ ਆ ਇਹ ਸੇਫ ਰਹਿਣ ਤੇ ਇਹਨਾਂ ਦਾ ਜਿਹੜਾ ਇਹ ਘਰ ਹੈ ਉਹ ਕਿਸੇ ਵੀ ਹਾਲਤ ਦੇ ਵਿੱਚ ਇਹਨਾਂ ਕੋਲੋਂ ਨਾ ਜਾਵੇ। ਤੇ ਸਰਕਾਰ ਤੋਂ ਵੀ ਅਪੀਲ ਕਰਾਂਗੇ ਕਿ ਕਿਸੇ ਵੀ ਤਰੀਕੇ ਨਾਲ ਜਿਹੜਾ ਇਹਨਾਂ ਦਾ ਲੋਨ ਹੈ ਉਹ ਮਾਫ ਕਰਾਇਆ ਜਾਵੇ।
ਹੂੰ ਹੂੰ ਦੇਖੋ, ਬੈਂਕ ਵਾਲੇ ਇੱਕ ਇੰਨੇ ਕੁ ਲੋਨ ਵਾਸਤੇ, ਚਲੋ ਲੋਨ ਤਾਂ ਤੁਹਾਨੂੰ ਵੀ ਪਤਾ ਕਿ ਕਿੱਦਾਂ ਹੁੰਦਾ, ਕੀ ਹਿਸਾਬ ਕਿਤਾਬ ਹੁੰਦਾ ਜੀ, ਮਗਰ ਇੱਕ ਬੱਚਾ ਅੱਜ ਦੀ ਡੇਟ 'ਚ ਪੜ੍ਹੇਗਾ ਜਾਂ ਉਹਨਾਂ ਦੇ ਲੋਨ ਦੀ ਕਿਸ਼ਤਾਂ ਤਾਰੇਗਾ, ਫਿਰ ਵੀ ਉਹਨਾਂ ਦੇ ਵਿੱਚ ਦਰਦ ਨਹੀਂ ਮਹਿਸੂਸ ਹੋਇਆ ਇਸ ਗੱਲ ਦਾ ਜੀ?
ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਦੇਖੋ, ਇਹ ਚੀਜ਼ਾਂ ਸੈਂਟੀਮੈਂਟਸ ਨਾਲ ਨਹੀਂ ਚੱਲਦੀਆਂ। ਬੈਂਕ ਹੈ ਜਿਹੜਾ ਉਹ ਇੱਕ ਕੋਈ ਇੱਕ ਹਿਊਮਨ ਨਹੀਂ ਹੈਗਾ, ਉਹ ਇੱਕ ਅਦਾਰਾ ਹੈ, ਹਨਾ।
ਹੂੰ ਹੂੰ
ਪਰ ਬੈਂਕ ਦੀ ਗਲਤੀ ਹੈ ਸਰਾਸਰ ਜਿਹੜੀ ਉਹ ਇਹ ਹੈ ਕਿ ਉਹਨਾਂ ਨੇ ਇਹਨਾਂ ਦੇ ਫਾਦਰ ਦੇ ਨਾਮ ਤੇ ਜੇ ਲੋਨ ਦਿੱਤਾ ਸੀ ਤਾਂ ਉਹਨਾਂ ਨੂੰ ਇੰਸ਼ੋਰਡ ਕਿਉਂ ਨਹੀਂ ਕੀਤਾ, ਜੇ ਇਹਨਾਂ ਦੀ ਮਦਰ ਦੇ ਨਾਮ ਤੇ ਦਿੱਤਾ ਸੀ ਤਾਂ ਉਹਨੂੰ ਕਿਉਂ ਨਹੀਂ ਇੰਸ਼ੋਰਡ ਕੀਤਾ?
ਹੂੰ ਹੂੰ
ਠੀਕ ਹੈ, ਉਹ ਚਲੇ ਗਏ, ਹੁਣ ਇਹ ਬੱਚੇ ਆ, ਉਹ ਇੱਕ ਬਜ਼ੁਰਗ ਆ, ਦੱਸੋ ਉਹ ਮੈਨੂੰ ਪਤਾ ਲੱਗਿਆ ਕਿ ਘਰ ਦਾ ਗੁਜ਼ਾਰਾ ਵੀ ਬੜਾ ਔਖਾ ਕਰ ਪਾ ਰਹੇ ਆ।
ਹੂੰ
ਠੀਕ ਹੈ, ਬੈਂਕ ਬੈਂਕ ਦਾ ਜਿਹੜਾ ਤੁਸੀਂ ਕਹਿ ਰਹੇ ਆ ਕਿ ਉਹਨਾਂ ਦਾ ਜਿਹੜੇ ਸੌ ਪਰਸੈਂਟ ਗਲਤੀ ਹੈ, ਉਹਨਾਂ ਬੱਚਿਆਂ ਨੂੰ ਖਮਿਆਜਾ ਕਿਉਂ ਭੁਗਤਣਾ ਪਵੇ?
ਹੂੰ
ਠੀਕ ਹੈ, ਇੱਥੇ ਬੈਂਕ ਹੈ ਜਿਹੜਾ ਉਹ ਜਮ੍ਹਾਂ ਤੇ ਗਲਤ ਹੈ ਕਿ ਉਹਨਾਂ ਨੇ ਇਹਨਾਂ ਦੇ ਮਦਰ ਫਾਦਰ ਨੂੰ ਇੰਸ਼ੋਰ ਨਹੀਂ ਕੀਤਾ, ਬਿਨਾਂ ਇੰਸ਼ੋਰੈਂਸ ਤੋਂ ਇਹਨਾਂ ਨੂੰ ਲੋਨ ਦੇ ਦਿੱਤਾ।
ਹੂੰ ਹੂੰ
ਠੀਕ ਹੈ, ਅਸੀਂ ਪੂਰਾ ਪੂਰਾ ਜ਼ੋਰ ਲਾ ਕੇ ਪੂਰੀ ਕੋਸ਼ਿਸ਼ ਕਰਕੇ ਜਿਹੜਾ ਹੈਗਾ ਕੱਲ੍ਹ ਨੂੰ ਇਹਨਾਂ ਦੇ ਇੱਥੇ ਕਬਜ਼ਾ ਨਹੀਂ ਹੋਣ ਦੇਵਾਂਗੇ।
ਹੂੰ
ਮੈਨੂੰ ਆਪਣੇ ਖਰੜ ਸ਼ਹਿਰ ਤੇ ਵੀ ਵਿਸ਼ਵਾਸ ਹੈ ਕਿਉਂਕਿ ਮੁਸੀਬਤ ਦੇ ਵਿੱਚ ਜਿੰਨੇ ਵੀ ਸਾਡੇ ਸਮਾਜ ਸੇਵੀ ਆ ਉਹ ਇਕੱਠੇ ਹੋ ਜਾਂਦੇ ਆ। ਮੈਂ ਪਰਸਨਲੀ ਵੀ ਫੋਨ ਕਰੂੰਗਾ ਹੁਣ ਤੁਹਾਡੇ ਤੋਂ ਬਾਅਦ, ਪਰਸਨਲੀ ਫੋਨ ਕਰੂੰਗਾ ਸਭ ਨੂੰ ਕਿ ਸਵੇਰੇ ਆ ਕੇ ਇਹਨਾਂ ਦਾ ਸਾਥ ਦਿੱਤਾ ਜਾਵੇ ਤੇ ਬਾਕੀ ਪੂਰੀ ਕੋਸ਼ਿਸ਼ ਰਹੂਗੀ ਕਿ ਬੱਚਿਆਂ ਦਾ ਜਿਹੜਾ ਘਰ ਹੈ ਉਹ ਸੇਫ ਰੱਖਿਆ ਜਾਵੇ।
ਹੂੰ ਹੂੰ ਇੱਕ ਵਾਰ ਇਸ ਸਥਾਨ ਦਾ, ਟੈ- ਜਗ੍ਹਾ ਦਾ ਦੱਸ ਜਾਵੇ ਕਿਹੜੀ ਜਗ੍ਹਾ ਆ?
ਇਹ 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 ਵਾਲਟ ਹੋਮਸ ਹੈ ਜੀ, ਗਿਲਕੋ ਤੋਂ ਬਾਹਰ ਨਿਕਲਦੇ ਹਾਂ ਆਪਾਂ ਜਦ ਛੱਜੂ ਮਾਜਰੇ ਵੱਲ ਨੂੰ ਜਾਣ ਵਾਸਤੇ ਤਾਂ ਬਾਹਰ ਨਿਕਲਦੀ ਸਾਰ ਰਾਈਟ ਹੈਂਡ ਦੇ ਉੱਤੇ ਅ, ਮ, ਆਪਣਾ ਬੁੱਗਾ ਮਾੜੀ ਦੇ ਬਿਲਕੁਲ ਸਾਹਮਣੇ ਹੈਗੇ ਆ ਵੋਲਟ ਹੋਮਸ ਤੇ ਪਹਿਲੀ ਜਿਹੜੀ ਇਹ ਟਾਵਰ ਹੈ, ਉਹਦੇ 'ਚ ਫਸਟ ਫਲੋਰ ਹੈ।
ਹੂੰ।
ਜੀ।